ਉਹ ਕਿਵੇਂ ਲੱਖਿਆ?
ਆ ਯਾਰ, ਕੀ ਹਾਲ ਚਾਲ ਆ?
ਕੀ ਬਣਦਾ ਪਿਆ?
ਕੁਛ ਨਹੀਂ ਯਾਰ, ਮੈਂ ਨਾ ਮੇਰਾ ਜੀ ਕਰਦਾ ਵੀ ਮੈਂ ਦਾਰੂ ਛੱਡ
ਦਾਰੂ ਛੱਡ ਦੇ?
ਪੰਜ ਕੁ ਸਾਲਾਂ ਲਈ।
ਪੰਜ ਸਾਲਾਂ ਵਾਸਤੇ?
ਹੋਰ ਯਾਰ, ਤੇ ਮੈਨੂੰ ਹੁਣ ਬਾਬਾ ਨਹੀਂ ਲੱਭਦਾ ਵੀ ਮੈਂ ਕਿਹਦੇ ਕੋਲ ਜਾ ਕੇ ਸਹੁੰ ਪਾਵਾਂ।
ਕਿਉਂ, ਇਹਦੇ ਚ ਬਾਬਿਆਂ ਨਾਲ ਕੀ ਸੰਬੰਧ ਆ ਬਈ ਤੇਰਾ?
ਉਹ ਯਾਰ ਨਾ ਇਹਦੇ ਚ ਵੀ ਬਹੁਤ ਤਗੜੀ ਗੱਲਬਾਤ ਰਾਜ ਪਿੰਦਰ ਵੀ ਮੈਂ ਬਾਬਾ ਉਹ ਲੱਭਦਾ ਵੀ ਜਿਹੜਾ ਬਾਲਾ ਕੋਈ ਕਰੜਾ ਜਿਹਾ ਨਾ ਹੋਵੇ, ਬਾਹਲੀ ਸ਼ਕਤੀ ਨਾ ਮੈਨੂੰ ਕੱਟ ਜੇ ਨਾ ਦੇਵੇ, ਕਿਉਂਕਿ ਮੈਂ ਬਾਬਾ ਉਹ ਜਿਹਾ ਲੱਭਦਾ ਵੀ ਕਈ ਵਾਰੀ ਜੇ ਬੰਦੇ ਦਾ ਚਿੱਤ ਕਰੇ ਕੋਈ ਪੰਜ ਸੱਤ ਦਿਨਾਂ ਬਾਅਦ ਲਾ ਵੀ ਲਵੇ ਤਾਂ ਬੰਦਾ ਫੇਰ ਭੁੱਲਾਂ ਚੁੱਕਾਂ ਮਾਫ ਕਰ ਦੇ, ਤੇ ਮੈਨੂੰ ਮਾਫ ਜਿਹਾ ਕਰ ਦਿਆ ਕਰੇ।
ਉਹ ਮਾਫ ਮੂਫ ਕੋਈ ਨਹੀਂ ਕਰਦਾ। ਜੇ ਤੂੰ ਸਹੁੰ ਹੀ ਪਾਉਣੀ ਹੈ ਨਾ ਤਾਂ ਬਾਬੇ ਕਾਲੇ ਮਹਿਰ ਦੀ ਪਾ ਲਾ।
ਹਾਂ।
ਨਾਲੇ ਜਦੋਂ ਤੇਰਾ ਜੀ ਕੀਤਾ ਬਾਬੇ ਕੋਲੇ ਜਾ ਕੇ ਤੂੰ ਪੈਗ ਲਾਇਆ।
ਤੇ ਬਈ ਉਹਦੇ ਨਾਲ ਮੈਂ ਬਾਹਲੀ ਤਾਂ ਨਹੀਂ ਪੀਣ ਲੱਗਦਾ ਕਿਤੇ ਬਾਬਾ ਸ਼ਕਤੀ ਦੇ ਦੇ ਤੇ ਵੀ ਚੱਲ ਵੀ ਪੀ
ਇਹ ਤਾਂ ਹੁਣ ਤੇਰਾ ਲੀਵਰ ਵੇਖਣ ਤੇ ਆ ਬਾਈ, ਚੱਲੂਗਾ ਕਿ ਨਹੀਂ ਚੱਲੂਗਾ।
ਚੱਲ ਫਿਰ ਹਾਂ ਹੀ ਕਰਦਾ, ਫਿਰ ਮੈਂ ਜਾਣਾ ਕੱਲ ਨੂੰ।
ਬਹਿ ਜਾ ਆਰਾਮ ਨਾਲ, ਦਾਰੂ ਛੱਡਦੇ ਬੰਦਿਆਂ ਨੂੰ।
ਯਾਰ ਮੈਂ ਮੈਂ ਜਿੰਨਾ ਚਿਰ ਸਹੁੰ ਨਹੀਂ ਨਾ ਪੈਂਦੀ ਮੈਂ ਸੁੱਟ ਨਹੀਂ ਸਕਦੀ।
ਤੇ ਫਿਰ ਸਹੁੰ ਪੋਲੇ ਬਾਬੇ ਦੀ ਕਾਹਤੋਂ ਪਾਉਣੀ ਆ? ਕਰੜਾ ਜਾਂ ਲੱਭ ਕੋਈ।
ਉਹ ਸਮਝਿਆ ਨਹੀਂ ਤੂੰ, ਜਿਵੇਂ ਕਹਿੰਦੇ ਨੇ ਨਸ਼ਾ ਹੌਲੀ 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 ਤਾਂ ਨੂੰ ਵੱਧਦਾ, ਮੈਂ ਕਹਿੰਦਾ ਹੌਲੀ ਹੌਲੀ ਬਾਬਾ ਤਾਂ ਨੂੰ ਵਧਾਈਏ, ਇੱਕਦਮ ਪਹਿਲਾਂ ਸ਼ੁਰੂ ਤੋਂ ਉਤਲੇ ਹਾਰਡ ਬਾਬੇ ਤੋਂ ਤਾਂ ਨਾ ਪਾਈਏ।
ਹੈਂ?
ਹਾਂ ਫਿਰ ਉਹੀ ਤਾਂ ਗੱਲ ਆ। ਐਂ ਜੇ ਕਰਕੇ।